ਅਸੀਂ ਗੱਲ ਕਰ ਰਹੇ ਹਾਂ ਸਿੱਖ ਇਤਿਹਾਸ ਦੀ ਪਹਿਲੀ ਉਹ ਮਹਾਨ ਮਾਤਾ ਦੀ, ਜਿਨ੍ਹਾਂ ਦੀ ਕੁੱਖ ਚੋਂ ਸਿੱਖ ਧਰਮ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਨੇ ਜਨਮ ਲਿਆ। ਮਾਤਾ ਤ੍ਰਿਪਤਾ ਜੀ ਉੱਚ ਆਦਰਸ਼ਾਂ ਵਾਲੀ, ਜਿਨ੍ਹਾਂ ਨੇ ਮਨੁੱਖਤਾ ਨੂੰ ਰਾਹ ਦੱਸਣ ਵਾਲੇ, ਕਲਯੁਗ ਦੇ ਹਨੇਰੇ ਨੂੰ ਦੂਰ ਕਰਨ ਵਾਲੇ ਅਵਤਾਰੀ ਪੁਰਖ ਨੂੰ ਜਨਮ ਦਿੱਤਾ। ਮਾਤਾ ਤ੍ਰਿਪਤਾ ਜੀ ਦੇ ਪਿਤਾ ਭਾਈ ਰਾਮਾ ਜੀ ਅਤੇ ਮਾਤਾ ਮਾਤਾ ਬਿਹਾਰੀ ਜੀ ਸਨ। ਉਹਨਾਂ ਦਾ ਜਨਮ ਪਿੰਡ ਚਾਹਲ, ਲਾਹੌਰ ਨੇੜੇ ਹੋਇਆ। ਵਿਆਹ ਭਾਈ ਕਲਿਆਣ ਦਾਸ ਜੀ ਨਾਲ ਹੋਇਆ। ਬਾਅਦ ਵਿੱਚ ਉਹ ਰਾਏ ਭੋਏ ਦੀ ਤਲਵੰਡੀ ਵਿੱਚ ਵਸ ਗਏ, ਜੋ ਕਿ ਹੁਣ ਨਨਕਾਣਾ ਸਾਹਿਬ ਵਿੱਚ ਹੈ। ਮਾਤਾ ਤ੍ਰਿਪਤਾ ਜੀ ਨੇ ਪਹਿਲਾਂ ਚੌਦਾਂ ਸੌ ਚੌਂਹਠ ਈਸਵੀ ਵਿੱਚ ਬੇਬੇ ਨਾਨਕੀ ਜੀ ਨੂੰ ਜਨਮ ਦਿੱਤਾ ਅਤੇ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ। ਇਹ ਨਾਮ ਨਾਨਕ ਵੀ ਉਹਨਾਂ ਦੀ ਭੈਣ ਨਾਨਕੀ ਜੀ ਦੇ ਨਾਮ ਤੋਂ ਪ੍ਰੇਰਿਤ ਰੱਖਿਆ ਗਿਆ। ਮਾਤਾ ਤ੍ਰਿਪਤਾ ਜੀ ਦੀਆਂ ਭਾਵਨਾਵਾਂ ਰੱਬ ਵੱਲ ਬਹੁਤ ਗਹਿਰੀਆਂ ਸਨ। ਉਹਨਾਂ ਨੂੰ ਜਨਮ ਤੋਂ ਹੀ ਇਹ ਅਹਿਸਾਸ ਸੀ ਕਿ ਇਹ ਬਾਲਕ ਕੋਈ ਅਸਧਾਰਨ ਅਵਤਾਰ ਹੈ। ਉਹਨਾਂ ਨੇ ਆਪਣੇ ਪੁੱਤਰ ਨੂੰ ਬੇਅੰਤ ਲਾਡ ਦਿੱਤਾ। ਗੁਰੂ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਉਹਨਾਂ ਦੀ ਮਾਂ ਮਾਤਾ ਤ੍ਰਿਪਤਾ ਜੀ ਦੀ ਰਜਾਮੰਦੀ ਨਾਲ ਹੋਇਆ। ਜਦ ਗੁਰੂ ਜੀ ਉਦਾਸੀ ਤੋਂ ਵਾਪਸ ਆਏ, ਮਾਤਾ ਜੀ ਨੇ ਬੇਨਤੀ ਕੀਤੀ ਕਿ ਹੁਣ ਅੱਗੇ ਨਾ ਜਾਣ। ਉਹਨਾਂ ਨੇ ਚਾਹਿਆ ਕਿ ਆਪਣੇ ਆਖਰੀ ਸਮੇਂ ਦੇ ਪਲ ਗੁਰੂ ਨਾਨਕ ਦੇਵ ਜੀ ਦੀ ਸਾਂਝ ਨਾਲ ਬਿਤਾਉਣ। ਆਖਿਰ ਪੰਦਰਾਂ ਸੌ ਬਾਈ ਈਸਵੀ ਵਿੱਚ ਕਰਤਾਰਪੁਰ ਸਾਹਿਬ ਵਿਖੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਗੋਦ ਵਿੱਚ ਆਪਣੀ ਆਖਰੀ ਸਾਹ ਲਈ। ਗੁਰੂ ਜੀ ਨੇ ਉਹਨਾਂ ਦਾ ਅੰਤਿਮ ਸੰਸਕਾਰ ਬਿਨਾਂ ਕਿਸੇ ਕਰਮਕਾਂਡ ਦੇ ਬੜੇ ਸਾਦੇ ਤਰੀਕੇ ਅਤੇ ਮਰਿਆਦਾ ਨਾਲ ਕੀਤਾ। ਗੁਰੂ ਨਾਨਕ ਦੇਵ ਜੀ ਦੇ ਜਨਮ ਨਾਲ ਸੰਬੰਧਿਤ ਭਾਈ ਗੁਰਦਾਸ ਜੀ ਲਿਖਦੇ ਹਨ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੇ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਕਿਹਾ ਜਾਂਦਾ ਹੈ ਕਿ ਜਦੋਂ ਬੀਬੀ ਨਾਨਕੀ ਜੀ ਦਾ ਜਨਮ ਹੋਇਆ ਤਾਂ ਉਸ ਸਮੇਂ ਦੀ ਸੋਚ ਅਨੁਸਾਰ ਕੁੜੀ ਦੇ ਜਨਮ ਤੇ ਮਹਿਤਾ ਕਾਲੂ ਜੀ ਨਿਰਾਸ਼ ਹੋਏ, ਪਰ ਮਾਤਾ ਤ੍ਰਿਪਤਾ ਜੀ ਨੇ ਇਸ ਵਕਤ ਨੂੰ ਵੀ ਰੱਬ ਦੀ ਰਜ਼ਾ ਮੰਨਿਆ ਅਤੇ ਆਪਣਾ ਧਿਆਨ ਭਗਤੀ ਵਿੱਚ ਲਾ ਲਿਆ। ਉਹਨਾਂ ਨੇ ਆਪਣਾ ਜ਼ਿਆਦਾਤਰ ਸਮਾਂ ਆਪਣੇ ਮਾਇਕੇ ਵਿੱਚ ਗੁਜ਼ਾਰਿਆ। ਮਾਤਾ ਤ੍ਰਿਪਤਾ ਜੀ ਨੇ ਮਾਂ ਵਜੋਂ ਨਾ ਸਿਰਫ ਉੱਚੇ ਆਦਰਸ਼ ਦਿੱਤੇ, ਸਗੋਂ ਦੁਨੀਆ ਨੂੰ ਵੀ ਵਿਖਾ ਦਿੱਤਾ ਕਿ ਮਾਂ ਦੀ ਗੋਦ ਰੱਬੀ ਨੂਰ ਦੀ ਪਹਿਲੀ ਅਸਲੀ ਚਾਨਣ ਹੁੰਦੀ ਹੈ। ਉਹ ਐਸੀ ਮਾਂ ਸਨ ਜਿਨ੍ਹਾਂ ਨੇ ਨਾਨਕ ਵਰਗੇ ਨੂਰ ਨੂੰ ਜਨਮ ਦਿੱਤਾ, ਜਿਨ੍ਹਾਂ ਦੀ ਰੋਸ਼ਨੀ ਅੱਜ ਵੀ ਦੁਨੀਆ ਨੂੰ ਰਾਹ ਵਿਖਾ ਰਹੀ ਹੈ। ਸਤਿ ਸ੍ਰੀ ਅਕਾਲ।